Ludhiana ਦੇ ਵਿੱਚ ਇਸ ਸਮੇਂ ਦੁਸਹਿਰੇ ਮੇਲੇ ਦਾ ਆਗਾਜ਼ ਹੋ ਚੁੱਕਿਆ ਹੈ। ਦੁਸਹਿਰੇ ਮੇਲੇ ਤੇ ਕਿਸ ਤਰ੍ਹਾਂ ਕੀ ਖਾਸ ਹੈ?
ਸਰ, ਅਲੱਗ-ਅਲੱਗ ਨਵੀਆਂ ਚੀਜ਼ਾਂ ਜਿੱਦਾਂ ਹਰ ਸਾਲ ਲੈ ਕੇ ਆਈ ਦੀਆਂ, ਇਸ ਵਾਰੀ ਵੀ ਅਸੀਂ ਲੈ ਕੇ ਆਏ ਹਾਂ। ਇਸ ਵਾਰ ਕੇਦਾਰਨਾਥ ਦੀ ਯਾਤਰਾ ਲੈ ਕੇ ਆਏ ਹਾਂ ਲੋਕਾਂ ਲਈ। ਨਹੀਂ, ਲੋਕਾਂ ਨੂੰ ਸਿਰਫ ਜਾਗਰੂਕ ਕਰਨ ਲਈ ਹੈ ਕਿ ਉੱਥੇ ਮੰਦਿਰ ਕਿੱਦਾਂ ਦਾ ਬਣਿਆ ਹੋਇਆ, ਕਿ ਲੋਕਾਂ ਨੂੰ ਪਤਾ ਲੱਗੇ। ਕਈ ਜਿਹੜੇ ਬਜ਼ੁਰਗ ਨੇ ਉਹ ਉਸ ਮੰਦਿਰ 'ਚ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਇਸ ਮੰਦਿਰ ਦਾ ਆਨੰਦ ਮਾਣ ਸਕਣ ਅਤੇ ਜੋ ਉਸ ਮੰਦਿਰ ਦੇ ਵਰਚੁਅਲਸ ਨੇ ਉਹ ਆਪਣੇ ਲੁਧਿਆਣੇ 'ਚ ਇੱਥੇ ਦੇਖ ਸਕਣ। ਅਤੇ ਹੋਰ ਵੀ ਅਸੀਂ ਲੋਕਾਂ ਲਈ ਕਈ ਨਵੇਂ ਝੂਲੇ ਲੈ ਕੇ ਆਏ ਹਾਂ, ਜੋ ਕਿ ਲੁਧਿਆਣਾ ਵਾਸੀਆਂ ਨੇ ਪਹਿਲੇ ਇੱਥੇ ਲੱਗੇ ਕਦੀ ਲੁਧਿਆਣੇ 'ਚ ਨਹੀਂ ਦੇਖੇ ਹੋਣੇ। ਅਤੇ ਹੋਰ ਵੀ ਉਸ ਦੇ ਵਿੱਚ ਅਸੀਂ ਕਿ ਲੋਕਾਂ ਨੂੰ ਦੱਸਣਾ ਚਾਹਾਂਗੇ ਕਿ ਇੱਥੇ ਅਸੀਂ ਕਈ ਉਹਨਾਂ ਨੂੰ ਨਵੇਂ ਸ਼ੋਅ ਦੇਖਣ ਨੂੰ ਮਿਲੂਗੇ, ਜਿੱਦਾਂ ਲੌਂਗ ਮੈਨ, ਲੰਡੂ ਮੈਨ, ਕਈ ਚੀਜ਼ ਇੱਦਾਂ ਦੇ ਮੈਨਸ ਅਲੱਗ-ਅਲੱਗ ਦੇਖਣ ਨੂੰ ਮਿਲੂਗੇ। ਇੱਥੇ ਤੁਹਾਨੂੰ ਫਿਸ਼ ਟਨਲ ਦੇਖਣ ਨੂੰ ਮਿਲੂਗੀ, ਏਸ਼ੀਆ ਦੀ ਬਿਗੇਸਟ ਫਿਸ਼ ਟਨਲ, ਜਿਸ 'ਚ ਬੱਚਿਆਂ ਨੂੰ ਕਈ ਨੌਲੇਜ ਦੀ ਚੀਜ਼ਾਂ ਵੀ ਦੇਖਣ ਨੂੰ ਮਿਲੂਗੀਆਂ ਅਤੇ ਤਿੰਨ ਸੌ ਤੋਂ ਚਾਰ ਸੌ ਤਰ੍ਹਾਂ ਦੀ ਫਿਸ਼ਿਸ ਵੀ ਦੇਖਣ ਨੂੰ ਮਿਲੂਗੀਆਂ। ਉਸ ਵਿੱਚ ਉਹਨਾਂ ਨੂੰ ਨਵੀਆਂ ਜਲ ਪਰੀਆਂ ਅਤੇ ਮਰਮੇਡ ਵੀ ਦੇਖਣ ਨੂੰ ਮਿਲੂਗੀ, ਜੋ ਲੁਧਿਆਣਾ ਵਾਸੀਆਂ ਲਈ ਆਮ ਨਵੀਂ ਚੀਜ਼ ਹੈ। ਜੋ ਲੋਕੀ ਫੋਰਨ ਵਗੈਰਾ ਦੇਖਣ ਲਈ ਜਾਂਦੇ ਨੇ ਮਰਮੇਡ ਅਤੇ ਜਲਪਰੀਆਂ ਨੂੰ, ਉਹ ਅਸੀਂ ਲੁਧਿਆਣਾ ਵਾਸੀਆਂ ਲਈ ਇੱਥੇ ਲੈ ਕੇ ਆਏ ਹਾਂ।
ਕਿੰਨੇ ਦੀ ਟਿਕਟ ਜਿਹੜੀ ਰੱਖੀ ਗਈ ਆ ਕਿ?
ਕੇਦਾਰਨਾਥ ਯਾਤਰਾ ਦੀ ਕੋਈ ਟਿਕਟ ਨਹੀਂ ਰੱਖੀ ਗਈ ਜੀ, ਫ੍ਰੀ ਟਿਕਟ ਰੱਖੀ ਗਈ ਹੈ, ਇਸ ਵਿੱਚ ਕੋਈ ਟਿਕਟ ਨਹੀਂ ਹੈ। ਦੂਸਰੀ ਜਗ੍ਹਾ ਕਈ ਜਗ੍ਹਾਵਾਂ 'ਤੇ ਯਾਤਰਾ ਨੂੰ ਲਗਾ ਕੇ ਯਾਤਰਾ 'ਤੇ ਟਿਕਟ ਰੱਖੀ ਜਾਂਦੀ ਹੈ, ਪਰ ਨਾ ਸਾਡੇ ਵੱਲ ਪਿਛਲੇ ਸਾਲ ਕੋਈ ਟਿਕਟ ਸੀ, ਨਾ ਇਸ ਸਾਲ ਹੈ। ਅਸੀਂ ਲੋਕਾਂ ਨੂੰ ਇੱਕ ਜਾਗਰੂਕ ਕਰਨ ਲਈ ਵਰਚੁਅਲਿਟੀ ਦੇ ਵਿੱਚ ਕੇਦਾਰਨਾਥ ਯਾਤਰਾ ਬਣਵਾਈ ਹੈ। ਇਸ ਵਿੱਚ ਅਸੀਂ ਕੋਈ ਇਹਨੂੰ ਕਮਾਈ ਦੇ ਸਾਧਨ ਲਈ, ਉਹਦੇ ਲਈ ਟਿਕਟ ਲਗਾਉਣ ਲਈ ਨਹੀਂ ਬਣਾਇਆ। ਇਹ ਲੋਕਾਂ ਨੂੰ ਇੱਕ ਸਾਡੇ ਕੋਲ ਮਹਾ ਆਰਤੀ ਹੋਣੀ ਹੈ, ਜਿੱਦਾਂ ਐਤਵਾਰ ਨੂੰ ਅਸੀਂ ਜਿੱਦਾਂ ਹਰ ਨਵਰਾਤਰੇ ਸਾਡੇ ਕੋਈ ਨਾ ਕੋਈ ਡੇਲੀ ਆਰਤੀ ਹੁੰਦੀ ਹੈ, ਉਸ ਤੋਂ ਬਾਅਦ ਮਹਾ ਆਰਤੀ ਹੁੰਦੀ ਹੈ। ਸਾਨੂੰ ਕੇਦਾਰਨਾਥ ਦੇ ਅਸੀਂ ਐਸੋਸੀਏਸ਼ਨ ਵੱਲੋਂ ਵੀ ਮੇਲ ਕਰੋ ਕੇ ਉਹਨਾਂ ਨੂੰ ਅਪਰੂਵਲ ਲਿੱਤੀ ਗਈ ਹੈ। ਇਸ ਵਿੱਚ ਉਸ ਦੀ ਮਾਨਤਾ ਨੂੰ ਰੱਖਦੇ ਹੋਏ ਅੰਦਰ ਭੋਲੇਨਾਥ ਦੀ ਮੂਰਤੀ ਨੂੰ ਸਥਾਪਿਤ ਕੀਤਾ ਗਿਆ ਹੈ, ਨਾ ਕਿ ਕੋਈ ਪਿੰਡੀ ਜਾਂ ਸ਼ਿਵਲਿੰਗ ਨਹੀਂ ਬਣਾਇਆ ਗਿਆ ਜਿਸ ਵਿੱਚ ਕਿ ਉਸਦਾ ਸਤਯੋਗ ਹੋ ਸਕੇ, ਉਪਯੋਗ ਹੋ ਸਕੇ। ਇਸ ਵਿੱਚ ਭੋਲੇਨਾਥ ਨੂੰ ਮਾਨਤਾ ਰੱਖਦੇ ਹੋਏ ਤੁਸੀਂ ਜਦੋਂ ਉੱਪਰ ਜਾਓਗੇ, ਮੰਦਿਰ ਦੇ ਅੰਦਰ ਦੇਖੋਗੇ, ਤਰਸ਼ੂਲ ਸਥਾਪਿਤ ਕੀਤਾ ਗਿਆ ਹੈ ਅਤੇ ਨਾਲ ਭੋਲੇਨਾਥ ਦੀ ਮੂਰਤੀ ਰੱਖੀ ਗਈ ਹੈ, ਜੋ ਜਾਗਰਣਾ ਵਗੈਰਾ 'ਚ ਭਵਨ ਲੱਗਦਾ ਹੈ। ਉਸ ਵਿੱਚ ਨਾ ਮਹਾ ਆਰਤੀ ਵੀ ਕੀਤੀ ਜਾਂਦੀ ਹੈ ਸਵੇਰੇ ਸ਼ਾਮ, ਠੀਕ ਹੈ, ਜਿਹੜੀ ਜੋਤ ਹੈ ਉਹ ਵੀ ਜਗਾਈ ਜਾਂਦੀ ਹੈ, ਸਾਰਾ ਕੁਛ ਉਸ ਤਰ੍ਹਾਂ 'ਚ ਹੁੰਦਾ।